ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ, ਜਾਨੀ ਕਿ ਸੰਘਾ ਫੈਮਿਲੀ ਵੱਲੋਂ। ਹੋਰ ਸੁਣਾਓ, ਸਾਰੇ ਠੀਕ ਠਾਕ ਆ? ਤੇ ਰੱਬ ਤੁਹਾਨੂੰ ਰੱਖੇ ਚੜ੍ਹਦੀ ਕਲਾ। ਅੱਜ ਦਾ ਸ਼ਾਮ ਦਾ ਬਲੌਗ ਤੇ ਬਾਹਰ ਹੋ ਗਿਆ ਹਨੇਰਾ। ਤੇ ਜਿੱਦਾਂ ਤੁਸੀਂ ਸਾਡੀ ਵੀਡੀਓ ਦੇਖਦੇ ਆ, ਜਿਹੜੀ ਇੰਟਰਵਿਊ ਵਾਲੀ ਵੀ ਵੀਡੀਓ ਤੁਸੀਂ ਦੇਖਦੇ ਆ, ਉਹ ਤੁਹਾਨੂੰ ਪਤਾ ਵੀ ਅੱਜ ਤੋਂ ਜੋ ਵੀ ਹੈ ਨਾ ਉਹਦੇ ਵਿੱਚ ਰਿਐਲਿਟੀ ਸ਼ੋਅ ਹੋਈ, ਜੋ ਸਾਡੇ ਨਾਲ ਬੀਤਿਆ, ਉਹ ਅੱਜ ਤੋਂ ਤਿੰਨ ਚਾਰ ਮਹੀਨੇ ਦੀ ਪਹਿਲਾਂ ਦੀ ਗੱਲ ਸੀ, ਜਦੋਂ ਅਸੀਂ ਪਸ਼ੂ ਪਾ ਸਾਰਾ ਵੇਚਿਆ ਨਾ। ਤੇ ਤੁਹਾਨੂੰ ਪਤਾ ਜਿਹੜੀ ਚੀਜ਼ ਨਾਲ ਲਗਾਅ ਹੋਵੇ, ਜਦੋਂ ਵੀ ਫਿਰ ਇੰਟਰਵਿਊ ਆਏ ਤਾਂ ਫਿਰ ਮਨ ਤਾਂ ਭਾਰੀ ਆਉਂਦਾ। ਤੇ ਦੂਜੀ ਗੱਲ ਹੁਣ ਅਸੀਂ ਕਰਨ ਲੱਗੇ ਆ ਵੀ ਜਿਹੜੇ ਹੁਣ ਬਲੌਗ ਬਣਾਇਆ ਸੀ ਅਸੀਂ, ਉਹਦੇ ਵਿੱਚ ਹੈਰੀ ਨੂੰ ਇੱਕ ਡੌਗ ਮਿਲਿਆ। ਡੌਗ ਨਹੀਂ, ਉਹ ਮਤਲਬ ਫੀਮੇਲ ਆ। ਉਹਦਾ ਨਾਂ ਦਿਓਲ ਸਾਹਿਬ ਕਿਹੜੀ ਕਿਹੜੀ ਉਹ ਆ?
French bulldog.
ਮੈਨੂੰ ਤਾਂ ਇੱਕ ਚੇਤਾ ਹੀ ਭੁੱਲ ਜਾਂਦਾ, ਕੋਈ ਦਿਮਾਗ ਵੀ ਇਦਾਂ ਦੇ ਹੋਏ। French Bulldog.
French bulldog.
ਆਜੋ ਦੇਖਦੇ ਆ ਹੈਰੀ ਨੇ ਕੀ ਕਰਦਾ। ਹੁਣ ਰੱਖ ਤੇ ਲਿਆ, ਜਦੋਂ ਤੁਹਾਨੂੰ ਪਤਾ ਬੱਚਾ ਛੋਟਾ ਹੋਵੇ ਤੇ ਰਾਤ ਨੂੰ ਚਾਰ ਪੰਜ ਵਾਰੀ ਠਾਲਦਾ, ਚੌਂ ਚੌਂ ਕਰਦਾ। ਸਾਰੇ ਤੁਹਾਨੂੰ ਪਤਾ ਨੀਂਦ ਜੋ ਟੁੱਟ ਜਾਵੇ ਫਿਰ ਕਾਫੀ ਚਿਰ ਨੀਂਦ ਵੀ ਨਹੀਂ ਆਉਂਦੀ। ਹੈਰੀ ਦੇਖਦੇ ਕੀ ਹਿਸਾਬ ਕਿਤਾਬ ਕਰਦਾ ਹੈ।
ਇੱਕ ਨਾ
ਰੁਕ ਜਾ।
ਕਣਕ ਲਿਆਂਦੇ ਅੰਦਰ।
ਕਣਕ ਵੀ ਅੱਧੀ ਅੰਦਰ ਪਈ ਆ ਇੱਧਰ। ਆਹ ਦੇਖੋ, ਇਦਾਂ ਸਾਹਮਣੇ ਪੈਂਦੇ ਗੱਲਾਂ ਕਰਨੀਆਂ ਢੇਰ ਸਿਆਣੀਆਂ ਨੇ। ਕਿਉਂ ਰੱਖਣਾ
ਆਹੋ, ਰੱਖਣਾ ਆ, ਤਾਂ ਹੀ ਨਾਲ ਪਾਇਆ।
ਨਾਲ ਪਾਇਆ। ਸੁੱਤਾ ਹੁਣ, ਸੁੱਤੀ ਆ। ਕੀ ਨਾਮ ਰੱਖਣਾ ਇਹਦਾ?
ਇਹਦਾ ਨਾਮ ਤੁਸੀਂ ਕਮੈਂਟਾਂ 'ਚ ਦੱਸੋ ਕੀ ਰੱਖਣਾ।
ਹਾਂ, ਗੱਲ ਇਹ ਆ ਵੀ ਪਹਿਲਾਂ ਸਾਡੇ ਕੋਲ ਇੱਕ ਡੌਗ ਸੀਗਾ, ਉਹ ਪੈਟ ਬੁੱਲ, ਉਹਦਾ ਨਾਂ ਰੱਖਿਆ ਸੀ ਰੌਕਸੀ। ਤੇ ਹੁਣ ਸਾਨੂੰ ਕਿਸੇ ਸਾਡੇ ਜਿਹੜੇ ਸਾਡੇ ਭਰਾ ਤੋਂ ਇਹ ਲਿਆਂਦੀ ਆ, ਭਾਜੀ ਤੋਂ, ਸਿਮਰਨ ਤੋਂ ਹਨਾ।
ਹੂੰ। ਭਾਜੀ ਤੋਂ, ਸਿਮਰਨ ਤੋਂ। ਹੂੰ।
ਤੇ ਤੇ ਉਹ ਆਪਣੇ ਗੁੜੇ ਪਿੰਡ ਤੋਂ ਆ।
ਉਹ ਕਹਿੰਦੇ ਹਾਂ, ਗੁੜੇ ਪਿੰਡ ਤੋਂ, ਫਗਵਾੜੇ ਤੋਂ।
ਹਾਂਜੀ, ਤੇ ਉਹ ਕਹਿੰਦੇ ਵੀ ਕੋਈ ਵੀ ਜਿਹੜਾ ਤੁਸੀਂ ਵੀ ਦੱਸਿਓ, ਇਹ ਰਾਏ ਵੀ ਪੁੱਛ ਲੈਨੇ ਆ ਵੀ ਜਿਹੜੀ ਫੀਮੇਲ ਤੁਸੀਂ ਪਹਿਲਾਂ ਜਾਂ ਡੌਗ ਰੱਖਿਆ ਹੋਵੇ ਉਹਦੇ ਨਾਂ ਤੇ, ਮਤਲਬ ਉਹ ਕਹਿੰਦਾ ਨਾਂ ਨਹੀਂ ਰੱਖੀਦਾ ਕਿਉਂਕਿ ਫੇਰ ਉਹ
ਜਾਂ ਕੋਈ ਪਹਿਲਾਂ ਮਤਲਬ ਕੁੱਤਾ ਰੱਖਿਆ ਹੋਵੇ ਜੋ ਮਰ ਗਿਆ ਆ, ਉਹ ਨਾਂ ਨਹੀਂ ਰੱਖੀਦਾ ਵੀ, ਕਿਉਂਕਿ ਫਿਰ ਇਹ ਵੀ ਮਰ ਜਾਂਦਾ ਫਿਰ ਏਦਾਂ ਕਹਿੰਦੇ ਜਾਨਵਰ ਮਰ ਜਾਂਦਾ।
ਉਮਰ ਘੱਟ ਹੋ ਜਾਂਦੀ ਆ। ਬਾਕੀ ਤੁਹਾਡੀ ਉਹਨਾਂ ਨਾਲ ਮੁਲਾਕਾਤ ਕਿਸੇ ਦਿਨ ਕਰਾ ਦਾਂਗੇ, ਉਹਨਾਂ ਦੇ ਕੀ ਵਿਚਾਰ ਆ ਹਨਾ।
ਉਮਰ ਘੱਟ। ਸਹੀ ਗੱਲ ਆ।
ਤੇ ਦੂਜੀ ਗੱਲ ਇਹ ਆ ਵੀ ਹੁਣ ਤੁਸੀਂ ਸਾਨੂੰ ਕਮੈਂਟਾਂ ਦੇ ਜ਼ਰੂਰ ਦੱਸਣਾ ਵੀ ਇਹਦਾ ਨਾਂ ਕੀ ਰੱਖੀਏ, ਤੇ ਵਧੀਆ ਵਧੀਆ ਸਾਨੂੰ ਨਾਂ ਦੱਸਿਓ।
ਹਾਂਜੀ। ਹੂੰ।
ਤੇ ਜਿਹੜਾ ਨਾਂ, ਹੁਣ ਇੱਕ ਗੱਲ ਆ ਇਹਦੇ ਵਿੱਚ, ਜੇ ਸੌ ਬੰਦਿਆਂ ਨੇ ਨਾਮ ਦੱਸੇ ਤਾਂ ਸੌਆਂ ਦੇ ਵਿੱਚੋਂ ਤੁਹਾਨੂੰ ਪਤਾ ਸੌਆਂ ਦੇ ਨਹੀਂ ਰੱਖ ਹੁੰਦੇ ਨੇ ਨਾ, ਇੱਕ ਨਾਮ ਰੱਖਾ ਹੋਣਾ ਜਿਹਦੇ ਜਿਹਦੇ ਉਹ ਨਾਮ ਮਤਲਬ ਸਾਨੂੰ ਸਹੀ ਲੱਗਾ ਵੀ ਆਹ ਨਾਮ ਰੱਖਿਆ ਜਿਹੜਾ ਹੈ।
ਰੱਖ ਲੈ। ਜਿਹੜਾ ਕਮੈਂਟਾਂ 'ਚ ਜ਼ਿਆਦਾ ਨਾਂ ਆਇਆ ਉਹ ਰੱਖ ਲਾਂਗੇ, ਜਿਹੜਾ ਜ਼ਿਆਦਾ ਨਾਂ ਕਹਿਣਗੇ।
ਹਾਂ, ਜ਼ਿਆਦਾ ਨਾਂ ਇਹ ਦੇ ਲਿਓ, ਜਿਹੜਾ ਜ਼ਿਆਦਾ ਨਾਂ ਆ ਉਹ ਰੱਖ ਦੇਣਾ। ਤੇ ਜਿਨ੍ਹਾਂ ਨੇ ਉਸ ਨਾਂ ਲਈ ਕਮੈਂਟ ਕੀਤੇ ਹੋਣ ਉਹਨਾਂ ਦਾ ਵੀ ਨਾਂ ਲਵਾਂਗੇ ਵੀ ਇਹਨਾਂ ਇਹਨਾਂ ਨੇ ਇਸ ਨਾਂ ਲਈ ਕਮੈਂਟ ਕੀਤਾ।
ਹਾਂ।
ਇੱਕ ਹੁਣ ਗਾਂਹ ਤੋਂ ਗਾਂਹ ਹੀ ਇੱਕ ਹੋਰ ਲੱਕੀ ਡਰਾ ਕੱਢਿਆ ਕਰਨਾ, ਬਲੌਗ ਡੇਲੀ ਪਾਇਆ ਕਰਨੇ ਆ।
ਹੂੰ। ਹਾਂ।
ਹਨਾ, ਜਿਨ੍ਹਾਂ ਜਿਨ੍ਹਾਂ ਵੀਰਾਂ ਦੇਖ ਕੇ ਇੱਕ ਇੱਕ ਮੈਂ ਜਿੰਨੇ ਵੀ ਮੈਸੇਜ ਕੀਤੇ, ਮੈਂ ਇਸ ਪਿੰਡ ਤੋਂ ਹਨਾ ਬਲੌਗ ਸ਼ੇਅਰ ਕੀਤਾ ਆ, ਮਤਲਬ ਸ਼ੇਅਰ ਕਰਕੇ ਉਹਨਾਂ ਦੀ ਡੇਲੀ ਡੇਲੀ ਵਾਲੇ ਬਲੌਗ 'ਚ ਜਿੱਦਾਂ ਮਤਲਬ ਸਲਿੱਪ ਲਾ ਕੇ ਇੱਕ ਡੱਬੇ 'ਚ ਪਾ ਲਿਆ ਕਰਨੇ ਆ, ਜਿਨ੍ਹਾਂ ਦੇ ਵਿੱਚੋਂ ਉਹਨਾਂ ਦੀ ਮਹੀਨੇ ਬਾਅਦ ਸਲਿੱਪ ਕੱਢਿਆ ਕਰਨੀ, ਜਿਨ੍ਹਾਂ ਦੇ ਨਿਕਲਿਆ ਕਰੂ ਜੇ ਉਹ ਹਾਂ ਸਰਪ੍ਰਾਈਜ਼ ਗਿਫਟ, ਗਿਫਟ ਵੀ ਤੁਹਾਨੂੰ ਸਰਪ੍ਰਾਈਜ਼ ਨਹੀਂਗਾ ਦੱਸ ਦੇ ਹੈਂ।
ਹਾਂਜੀ। ਹਮ। ਉਹਨਾਂ ਨੂੰ ਸਰਪ੍ਰਾਈਜ਼ ਗਿਫਟ। ਘਰੇ ਪਹੁੰਚੂਗਾ, ਘਰੇ ਪਹੁੰਚੂਗਾ, ਉਹਨਾਂ ਦੇ ਐਡਰੈਸ ਆਪਣਾ ਨਾਮ ਸੈਂਡ ਕਰ ਦਿਆ ਕਰੋ।
ਤੇ ਅਸੀਂ ਉਹਨਾਂ ਦੇ ਆਵਾਂਗੇ ਘਰ, ਸਿੱਧੀ ਗੱਲ ਹੈ।
ਹਾਂ,
ਜੇ ਪੰਜਾਬ ਦੇ ਵਿੱਚ ਕਿਤੇ ਵੀ ਹੋਇਆ ਤੇ ਅਸੀਂ ਉਹਨਾਂ ਲਾਗੇ ਛਾਗੇ ਤੇ ਉਹ ਆ ਜਾਣਗੇ, ਤੇ ਤੁਸੀਂ ਆ ਜਿਓ।
ਉਹ ਜੇ ਬਹੁਤ ਦੂਰ ਹੋਇਆ ਫੇਰ?
ਜੇ ਮਤਲਬ ਪੰਜਾਹ ਸੌ ਕਿਲੋਮੀਟਰ ਦੇ ਲਾਗੇ ਛਾਗੇ ਹੋਏ, ਕਿਉਂਕਿ ਸਾਨੂੰ ਨਹੀਂ ਪਤਾ ਕਿਹਦਾ ਡਰਾਅ ਨਿਕਲਣਾ, ਤੇ ਘਰੇ ਜਾਵਾਂਗੇ, ਨਾਲੇ ਉਹਨਾਂ ਦਾ ਖਰਚਾ ਕਰਾ ਕੇ ਆਵਾਂਗੇ, ਚਾਹ ਪਾਣੀ ਪੀ ਕੇ ਆਵਾਂਗੇ।
ਹਮ।
ਇਹ ਲੱਕੀ ਡਰਾ ਤੇ ਫਿਰ ਆਪਣੇ ਲਈ ਨਿਕਲਿਆ, ਉਹਨਾਂ ਲਈ ਕਾਹਦਾ ਹਨਾ।
ਉਹਨਾਂ ਦਾ ਤਾਂ ਖਰਚਾ ਹੋਇਆ।
ਤੇ ਜੇ ਉਹ ਆਉਣਾ ਚਾਹੁੰਦੇ ਆ ਤਾਂ ਉਹ ਆ ਸਕਦੇ ਆ, ਸਾਡਾ ਖਰਚਾ ਕਰਾਈਓ। ਇਹ ਹੁਣ ਜਿਹਦੀ ਸਲਿੱਪ ਨਿਕਲੂਗੀ ਉਹ ਦੇਖਣੀ ਹੈ ਇਸ ਬਲੌਗ ਤੋਂ।
ਸਹੀ ਆ। ਹਮ।
ਜਿਹੜੇ ਵੀਰ ਨੇ ਇਹ ਜ਼ਰੂਰ ਨਾਂ ਲਿਖਣਾ, ਆ ਮੇਰਾ ਪਿੰਡ ਆ, ਆ ਮੇਰਾ ਨਾਮ ਆ, ਤੇ ਮੈਂ ਤੁਹਾਡਾ ਬਲੌਗ ਸ਼ੇਅਰ ਕੀਤਾ ਹਨਾ।
ਸ਼ੇਅਰ ਕੀਤਾ ਤੇ ਨਾਲੇ ਤੁਹਾਡੇ ਡੌਗ ਦਾ ਨਾਮ ਕਮੈਂਟ।
ਹਾਂ, ਦੋ ਚੀਜ਼ਾਂ ਇਸ ਤੋਂ ਸ਼ੁਰੂ ਹੋ ਜਾਣੀਆਂ ਇਸ ਬਲੌਗ ਦਾ, ਇੱਕ ਨਾਮ ਤਾਂ ਤੁਸੀਂ ਦੱਸਣਾ ਹੀ ਦੱਸਣਾ, ਦੂਜੀ ਨਾਮ ਸ਼ੇਅਰ ਦਾ ਵੀ ਜਿਹੜੇ ਜਿਹੜੇ ਹੋਏ ਹਨਾ, ਉਹ ਸਾਰਾ ਸੈਟਨ ਚੱਲਣ ਲੱਗ ਪੈਣਾ, ਉਹ ਨਾਲ ਨਾਲ ਸ਼ੇਅਰ ਕਰਦੀ ਹਨਾ।
ਹਮ। ਸਹੀ ਗੱਲ ਹੈ।
ਤੇ ਹੈਰੀ ਨੇ ਆਪਣੇ ਨਾਲ ਹੀ ਮਤਲਬ ਇਦਾਂ ਹੀ ਰੱਖਣਾ ਪੈਣਾ, ਕਿਉਂਕਿ ਛੋਟੀ ਉਮਰ ਆ ਇਹਦੀ। ਤੇ ਹੁਣ ਕੀ ਕਰਨ ਲੱਗਾ?
ਸ਼ੂਗਰ ਚੈੱਕ ਕਰਨ ਲੱਗਾ।
ਪਾਪੇ ਦੀ ਲੱਗਾ ਸ਼ੂਗਰ ਚੈੱਕ ਕਰਨ। ਹੁਣ ਸ਼ੂਗਰ ਵਧੀ ਆ, ਸਿਰ ਤੇ ਨਹੀਂ ਪਰਨਾ ਬੰਨ੍ਹਦਾ,
ਵਾਲ ਵਾਲੇ ਚੱਕੇ ਤਾਂ।
ਕਹਿੰਦਾ ਇਹਦਾ ਹਵਾ ਲੱਗਦੀ ਰਹਿੰਦੀ।
ਲੈ,
ਹਾਂ ਹੁਣ ਬਣਿਆ ਹੀ ਹੋਰ ਹੈਂ।
ਸ਼ੇਕ ਆ ਦੁਬਈ ਵਾਲਾ ਸ਼ੇਕ।
ਸ਼ੂਗਰ ਹੁਣ ਵਧਣ ਲੱਗ ਪਈ ਆ।
ਨਹੀਂ, ਘਟਣ ਲੱਗ ਪਈ ਆ।
ਹੁਣ ਦੇਖਦੇ ਹਾਂ ਅੱਜ।
ਲੈ ਵੀ ਪਾਪੇ ਨੂੰ ਕੋਈ ਕਹਿ ਦੂਗਾ ਗਿਆਰਾਂ ਸਾਲ ਹੋ ਗਏ ਆ ਮੰਜੇ ਤੇ, ਪਰ ਦਿਲ ਨਹੀਂ ਬੰਦਾ ਛੱਡਦਾ, ਐ ਧੜਾ ਧਾੜੀ ਆ। ਤੇ ਏਡੇ ਦਿਲ ਵਾਲਾ ਬੰਦਾ ਆਪਾਂ ਤਾਂ ਨਹੀਂ ਕਦੇ ਦੇਖਿਆ। ਹੈਰੀ ਨੇ ਕਰ ਲਈ ਆਪਣੀ ਕਲਮ ਤਿਆਰ ਹੈਂ।
ਮੈਂ ਕਹਾਂ ਘਰ ਖਾਂਦਾ ਤਾਂ ਗੱਲ ਨਾ ਦਿਆਂ ਤੈਨੂੰ।
ਇਹ ਸਾਡੇ ਡਾਕਟਰ ਹੀ ਆ ਸਾਹਿਬ, ਹੁਣ ਦੇਖੋ ਕਿੱਦਾਂ ਹੈਂ। ਆ ਤੂੰ ਪਹਿਲਾਂ ਸ਼ੂਗਰ ਚੈੱਕ ਕਰਾ ਲਾ, ਫੇਰ ਆਪਾਂ ਤੇਰੀ ਗੱਲ ਸੁਣਦੇ ਪਾਪਾ। ਟਿੱਚਾਂ ਖੂਨ ਹੈਗਾ
ਹੂੰ।
ਹੈਰੀ ਵਿੱਚ ਵਿੱਚ ਡਾਕਟਰੀ ਦਾ ਵੀ ਕੰਮ ਕਰਦਾ, ਜੇ ਸ਼ੂਗਰ ਵਧੀ ਘਟੀ ਸਾਰੀ ਇਹਦੀ ਜ਼ਿੰਮੇਵਾਰੀ ਆ, ਤਾਂਹੀਓ ਇੰਨੀ ਟੈਨਸ਼ਨ 'ਚ ਰਹਿੰਦਾ। ਹੁਣ ਇਹਨੇ ਜਾ ਕੇ ਦੇਖਣੀ ਕਿੰਨੀ ਹੈ, ਫੇਰ ਉਹਨਾਂ ਕਰੂਗਾ ਗੁਣਾ, ਕਿਉਂਕਿ ਸਾਡੀ ਮਸ਼ੀਨ ਜਿਹੜੀ ਥੋੜ੍ਹੀ ਜਿਹੀ ਉਹ ਖਰਾਬ ਹੋਈ ਆ। ਤੇ ਹੁਣ ਗੁਣਾ ਕਰਕੇ ਦੱਸੂ ਅੱਠ ਪੁਆਇੰਟ ਪੰਜ
ਪੰਜ ਪੁਆਇੰਟ ਪੰਜ ਆਈ।
ਇੱਕ ਸੌ ਪਚਾਸੀ ਆ।
ਹੈਂ?
ਸਹੀ ਹੈ, ਇੰਨੀ ਕੁ ਤਾਂ ਰੋਟੀ ਖਾਧੀ ਆ।
ਇੱਕ ਸੌ ਪਚਾਸੀ।
ਇੱਕ ਸੌ ਪਚਾਸੀ ਸਹੀ ਆ ਪਾਪਾ।
ਸਹੀ ਆ ਫਿਰ, ਅੱਗੇ ਤੈਨੂੰ ਖਾਣ ਦੀ ਲੋੜ।
ਆਹੋ, ਥੋੜੀ ਜਿਹੀ ਖੰਡ ਖਾ ਤਿੰਨ ਕੁ ਮੁੱਠਾਂ।
ਹਾਂ, ਇੱਕ ਸੌ ਵੀਹ ਹੋਣੀ ਚਾਹੀਦੀ, ਇੱਕ ਸੌ ਵੀਹ।
ਪਾਪਾ, ਜਿਹੜੇ ਇਹਨਾਂ ਨੇ ਆ ਲਿਆਂਦਾ ਡੌਗ ਕੁੱਤੀ, ਤੇ ਇਹ ਕਿੱਦਾਂ ਵਧੀਆ ਤੈਨੂੰ ਤਾਂ? ਚੱਲ ਤੂੰ ਤਾਂ ਚੱਲ ਵਧੀਆ ਹੀ ਕਹਿਣਾ ਹੁੰਨਾ।
ਨਹੀਂ, ਵਧੀਆ ਆ ਕੁੱਤੀ ਆ।
ਬੀਬੀ ਨੂੰ ਪੁੱਛੋ।
ਅਸੀਂ ਤਾਂ ਮੁੱਢੋਂ ਰੱਖਦੇ ਰਹੇ ਕੁੱਤੇ, ਖੂਹ ਤੇ ਵੀ ਰੱਖਦੇ ਰਹੇ ਆ।
ਹਾਂ
ਕੁੱਤਾ ਰੱਖਣਾ ਤਾਂ ਬਹੁਤ ਚੰਗਾ ਆ ਓਦਾਂ ਓਦਾਂ ਕੁੱਤੇ ਨਾਲ ਦਾ ਇਹ ਦੇਵਤਾ, ਇਹ ਦਰਵੇਸ਼ ਕਹਿੰਦੇ ਇਹਨੂੰ, ਕੁੱਤੇ ਨੂੰ।
ਹੂੰ ਹੂੰ ਇਦਾਂ ਹੈਰੀ ਗੱਲਾਂ ਸਿੱਖੀ ਦੀਆਂ ਹੁੰਦੀਆਂ, ਇਹ ਚੀਜ਼ਾਂ ਰੱਖਣੀਆਂ ਸਾਂਭ ਚੱਲ ਵਧੀਆ ਸਮਾਂ ਤੇ।
ਹਾਂ।
ਹੁਣ ਇਹਨੇ ਸੁੱਤੀ ਰਹਿਣਾ, ਫਿਰ ਰਾਤ ਨੂੰ ਦੋ ਤਿੰਨ ਵਜੇ ਆਉਂਦੀ ਆ। ਦੋ ਤਿੰਨ ਵਜੇ ਮਤਲਬ ਇਹਨੇ ਜਾਗਣਾ, ਦੋ ਤਿੰਨ ਵਾਰੀ ਹੈਰੀ ਜਾਗਦੀ ਹੋਣੀ ਆ।
ਜ਼ਿਆਦਾ ਹੀ ਜਾਗ ਜਾਂਦੀ ਹੈ।
ਹੂੰ
ਹੈਰੀ ਨੂੰ ਕੀ ਪਤਾ, ਹੈਰੀ ਤਾਂ ਸੌਂ ਜਾਂਦਾ।
ਨਾ,
ਉਹ ਬੜਾ ਉਹਦਾ ਹੈਰੀ, ਇਹ ਗੱਲ ਤੇਰੀ ਦੋ ਤਿੰਨ ਵਾਰੀ ਮੈਂ ਦੇਖੀ, ਜਦੋਂ ਅਸੀਂ ਤਿੰਨੇ ਆ ਨਾ,
ਤਿੰਨ ਵਜੇ ਉੱਠਿਆ ਨਹੀਂ ਮੈਂ।
ਹਾਂ, ਉਹ ਤਿੰਨ ਵਜੇ
ਹੈਰੀ ਵੱਖਰਾ ਬੈੱਡ ਤੇ ਪਿਆ ਹੋਣਾ ਦਿਓਸ ਤੇ ਇੱਧਰਲੀ ਸਾਈਡ ਤੇ ਮੰਜੇ ਤੇ, ਇਹਨੂੰ ਪਤਾ ਲੱਗ ਜਾਂਦਾ ਚੂੰ ਚੂੰ ਗੱਲ, ਪਰ ਇਹ ਹਿੱਲਣਾ ਨਹੀਂ, ਇਹਨੂੰ ਪਤਾ ਵੀ ਇਹਨਾਂ ਦੋ ਹੈਂ।
ਹੈ ਤੇ ਨਹੀਂ, ਇਹਨੇ ਪਾਸਾ ਲੈ ਲੈਣਾ ਪਰਾਂ ਨੂੰ।
ਸਵੇਰੇ ਉੱਠਿਆ ਨਹੀਂ ਦੋ ਵਾਰੀ, ਇੱਕ ਵਾਰੀ ਤਿੰਨ ਵਜੇ, ਇੱਕ ਵਾਰੀ ਪੰਜ ਵਜੇ।
ਉਹ ਸਵੇਰੇ ਉੱਠਿਆ, ਜਿਹੜਾ ਰਾਤ ਨੂੰ ਗਿਆਰਾਂ ਬਾਰਾਂ ਡੇਢ ਵਜੇ ਟਾਵੇ। ਮੰਮੀ ਸਾਡੀ ਨੂੰ ਕੁੱਤੇ ਪਸੰਦ ਨੇਗੇ। ਇਹ ਵਾ ਦੰਦ ਕੱਢੀ ਜਾਣੇ ਜਾਂ ਬਸ ਏਦਾਂ। ਇਹਨੇ ਬਹੁਤ ਜ਼ਿਆਦੀ ਟੈਨਸ਼ਨ ਲਈ ਆ, ਕਹਿੰਦੀ ਪਤਾ ਨਹੀਂ ਮੈਨੂੰ ਕੀ ਹੋ ਚੱਲਾ, ਮੇਰੇ ਵਿਆਹ ਤੋਂ ਪਹਿਲਾਂ ਦੀ ਇਦਾਂ ਕਰਦੀ, ਕਦੋਂ ਪੰਦਰਾਂ ਵੀਹ ਸਾਲ ਤੋਂ ਹੋ ਗਿਆ ਮੈਨੂੰ ਹੋਰ ਕੁਛ ਹੋ ਚੱਲਾ ਹੋ ਚੱਲਾ ਹੋ ਚੱਲਾ। ਇਹਨੂੰ ਕੁਛ ਨਹੀਂ ਹੋਣਾ। ਉਦਾਂ ਵੀ ਇਹ ਵੀ ਜਿੱਦਾਂ ਮੈਨੂੰ ਹੋਇਆ ਉਦਾਂ ਹੀ ਇਹਨੂੰ ਹੋਇਆ, ਹਨਾ ਹਨਾ। ਉਹ ਮੇਰੇ ਵਾਲਾ ਹਿਸਾਬ ਮੰਮੀ ਨੂੰ ਹੋਇਆ ਉਹੀ ਕਿ ਨਹੀਂ?
ਮੈਂ ਕਹਿੰਦੀ ਢੂਈ ਚ ਪਤਾ ਨਹੀਂ ਕੀ ਆ।
ਹਾਂ, ਉਹ ਜਿਹਦਾ ਇਹਨੂੰ ਵੀ ਟੈਨਸ਼ਨ ਪਈ ਆ। ਤੇ ਉਦਾਂ ਇੱਕ ਗੱਲ ਆ, ਗਾਂਹ ਤੁਸੀਂ ਚੱਲ ਰੋਟੀ ਪਾਣੀ ਮਿਲਦੀ ਆ ਵੀ ਜਿੱਦਾਂ ਮਤਲਬ ਲਾ ਲਓ ਹੈਗਾ ਤਾਂ ਮੈਂ ਖੋਟਾ ਹੀ ਸਿੱਕਾ ਹੀ, ਚੱਲ ਇੰਨਾ ਚਿਰ ਪਏ ਹੈਗੇ ਵੀ ਫੇਰ ਵੀ ਤੁਸੀਂ ਬੈਠੇ ਆ। ਗਾਂਹ ਹੈਰੀ ਵੀ ਸਾਨੂੰ ਰੋਟੀ ਪਾਣੀ ਏਦਾਂ ਦਿਆ ਕਰੂ ਬੈਠਿਆਂ ਨੂੰ।
ਦਊਗਾ, ਜੁੱਤੀਆਂ ਮਾਰਾਂਗੇ,
ਕਿਉਂ ਨਾ ਦਊਗਾ?
ਹੈਂ?
ਜੁੱਤੀਆਂ ਮਾਰਾਂਗੇ ਨਾ ਦਊਗਾ ਤਾਂ।
ਨਹੀਂ, ਕੋਈ ਨਾ ਦਊਗਾ, ਬਹੁਤ ਦਊਗਾ।
ਆਹੋ ਪੱਬੀ ਪਤਾ ਬੀਬੀ ਤੇਰੀ ਕਿੰਨੀ ਹੈ?
ਸਾਡਾ ਹੈ ਨਹੀਂ ਅਕਲ ਵਾਲਾ ਆ, ਅਕਲ ਵਾਲਾ ਆ।
ਹੈਂ?
ਜਦ ਤੂੰ ਦੇਣਾ ਤਾਂ ਤੈਨੂੰ ਮਿਲਣੀਆਂ ਹੀ ਮਿਲਣੀਆਂ ਆ।
ਹਾਂ, ਇਹ ਵੀ ਗੱਲ ਆ।
ਅੱਛਾ,
ਤੂੰ ਮੈਨੂੰ ਲੱਗਦਾ ਫੋਨ ਕਰਕੇ ਕਹੀ ਜਾਂਦਾ ਹੈਰੀ ਸਾਡਾ ਅਕਲ ਵਾਲਾ।
ਹਾਂ,
ਹੈਰੀ ਕਿ ਸਹੀ ਕਹਿੰਦਾ ਪਾਪਾ?
ਸਹੀ ਕਹਿੰਦਾ, ਸਹੀ ਕਹਿੰਦਾ।
ਹੈ ਹਾਂ, ਚਲੋ ਆ ਸਾਡੀ ਕੋਕ ਕਹਾਣੀ ਇੱਥੇ ਪਈ ਆ, ਕੁਛ ਅਸੀਂ ਇਸ ਪੁਰਾਣੇ ਅੰਦਰ ਵੀ ਰੱਖੀ ਆ,
ਕੱਲ
ਹੈ ਨੀ।
ਹੁਣ ਡਰਮ ਚ ਪਾਉਣੀ ਹੈ।
ਨੂੰ ਪਾਉਣੀ ਆ, ਕੱਲ ਨੂੰ ਪਾਉਣੀ ਪਿੰਦੇ।
ਅਸੀਂ ਇਹ ਡੌਗ ਲਈ ਜਿੱਦਾਂ ਟੋਕਰੀ ਬਣਾਈ ਆ, ਜਿੱਦਾਂ ਹੁਣ ਘਰੇ ਮੰਮੀ ਡੈਡੀ ਹੁੰਦੀ ਇਹਨਾਂ ਕੋ ਸਾਂਭ ਨਹੀਂ ਹੁੰਦੇ, ਤੇ ਫੇਰ ਮਤਲਬ ਇਹ 'ਚ ਹੀ ਮਨੂੰ ਦਿਓਲ ਸਾਹਿਬ ਲੈ ਜਾਂਦੀ ਦੁਕਾਨੇ, ਇਹਨੂੰ ਪਾ ਕੇ। ਨਾਲ ਇੱਕ ਦੂਜਾ ਵੀ ਰੱਖਿਆ ਕੱਲਾ। ਕਈ ਕਹਿੰਦੇ, ਇੱਕ ਇੱਕ ਕਮੈਂਟ ਵੀਰ ਨੇ ਕੀਤਾ ਵੀ ਤੁਸੀਂ ਨਿੱਕੀ ਜੀ ਨੂੰ ਮਾਂ ਤੋਂ ਅਲੱਗ ਕਰਤਾ।
ਮੇਰੇ ਨਾਲ ਖੇਡਦੀ ਰਹਿੰਦੀ ਆ।
ਉਹ ਵੀਰ ਜੇ ਅਸੀਂ ਨਾਲ ਜਾਂਦੇ ਹੋਰ ਕਿਸੇ ਨੇ ਵੀ ਲੈ ਜਾਣਾ ਸੀ, ਹਨਾ।
ਹੂੰ।
ਤੇ ਵੀ ਜੇ ਅਸੀਂ ਹੋਰ ਕਿਸੇ ਨੇ ਵੀ ਲੈ ਹੀ ਜਾਣਾ ਸੀਗਾ, ਪਰ ਸ਼ੁਕਰ ਇਹ ਰੱਬ ਮਨਾਵੇ ਵੀ ਜਿੱਥੇ ਵੀ ਕੋਈ ਜਾਨਵਰ ਜਾਵੇ ਤੇ ਵਧੀਆ ਉਹਦੀ ਦੇਖਭਾਲ ਹੋਵੇ, ਐਨ ਉਹਨੂੰ ਖਾਣਾ ਦਾਣਾ ਮਿਲੇ, ਖੁਸ਼ ਰਵੇ।
ਹਮ
ਕਿਉਂਕਿ ਹੁਣ ਜੇ ਉਹ ਕੁੱਤੀ ਨੇ ਪੰਜ ਛੇ ਬੱਚੇ ਦਿੱਤੇ, ਹੁਣ ਉਹ ਨਾਲ ਤੇ ਕਿਸੇ ਨੇ ਰੱਖਣੇ ਨਹੀਂ, ਕਿਤੇ ਨਾ ਕਿਤੇ ਤੋਂ ਵੀ ਜਾਣੇ ਆ, ਹਨਾ।
ਹਮ
ਇਸ ਲਈ ਮੇਨ ਹੁੰਦਾ ਵੀ ਜਿੱਥੇ ਵੀ ਕੁੱਤਾ ਜਾਵੇ ਜਾਂ ਕੋਈ ਵੀ ਜਾਵੇ, ਉਹ ਸਰਾਪ ਨਾ ਮਿਲੇ, ਵੀ ਵਧੀਆ ਤਰੀਕੇ ਨਾਲ ਰੱਖਿਆ ਹੋਵੇ। ਤੇ ਅਸੀਂ ਆਪਣੀ ਪੂਰੀ ਕੋਸ਼ਿਸ਼ ਕਰੀਦੀ, ਦੁਕਾਨੇ ਵੀ ਲੈ ਜਾਈਦੀ ਆ ਇਹਦੇ ਵਿੱਚ ਪਾ ਕੇ, ਤੇ ਫਿਰ ਜਦੋਂ ਸ਼ਾਮਾਂ ਨੂੰ ਅਸੀਂ ਲੈ ਆਉਣੀ ਇੱਥੇ, ਉੱਥੇ ਵੀ ਇਹਦੀ ਫੀਡ ਫੂਡ ਮੈਂ।
ਹਮ ਹੁਣ ਤੁਸੀਂ ਨਾ ਸਾਨੂੰ ਕਮੈਂਟ ਕਰਕੇ ਤਾਂ ਨਾਮ ਜਰੂਰ ਦੱਸਿਓ।
ਹਾਂ, ਨਾਮ ਦੱਸਿਓ ਜਿਹੜੇ ਜੇ
ਇਧਰੋਂ ਲਾਈਟ ਜੀ ਪੈਂਦੀ, ਮੈਂ ਵਾਲੀ ਕਾਲੀ ਭੇਜਣੀ ਆ ਵਾਹ ਗਿਆ।
ਉਹ ਕਾਲੀ ਨਹੀਂ ਤੂੰ ਜੋ ਨਾਲ ਜੋ ਤੇਰੇ ਚੋਬਰ ਖੜਾ ਏਦਾਂ ਗੋਰਾ ਚਿੱਟਾ, ਉਹ ਫਿਰ ਤੈਨੂੰ ਏਦਾਂ ਲੱਗਣ ਲੱਗ ਪੈਂਦਾ।
ਆਹ ਅੱਛਾ, ਲੈ।
ਅੱਗੇ ਮੈਨੂੰ ਏਦਾਂ ਕਰਦੀ ਹੁੰਦੀ, ਸਾਡਾ ਥੋੜਾ ਘੱਟ ਕੰਪੀਟੀਸ਼ਨ ਹੁੰਦਾ ਸੀ ਅੱਗੇ ਸੀਗਾ ਉੱਨੀ ਇਕਾਨਵੇਂ ਦਾ ਫਰਕ, ਕਿਉਂਕਿ ਮੈਂ ਰੱਖੇ ਹੁੰਦੇ ਸੀ ਪਸ਼ੂ।
ਹਾਂ, ਉੱਨੀ ਇਕਾਨਵੇਂ ਕੋ ਉੱਨੀ ਇੱਕੀ?
ਨਹੀਂ, ਅੱਗੇ ਜ਼ਿਆਦਾ ਹੁੰਦਾ ਸੀ ਤਾਂ ਮੈਂ ਗਿਆ, ਕਿਉਂਕਿ ਮੈਂ ਉਦੋਂ ਸੀਗੇ ਪਸ਼ੂ ਰੱਖੇ ਤੇ ਬਾਹਰ ਰਹਿੰਦਾ ਸੀ ਧੁੱਪੇ, ਤੇ ਉਦੋਂ ਕਾਫੀ ਰੰਗ 'ਚ ਫਰਕ ਸੀ।
ਲੈ। ਹਮ,
ਹੁਣ ਮਾੜਾ ਮਾੜਾ ਹੋਈ ਜਾਂਦਾ ਹਿਸਾਬ ਕਿਤਾਬ ਬਰਾਬਰ 'ਚ।
ਅੱਛਾ
ਇਹ ਪਤਾ ਨਹੀਂ ਚੜ੍ਹਦੇ ਸਿਆਲ ਆਪਾਂ ਜ਼ਿਆਦਾ ਹੀ ਸਾਫ਼ ਹੋ ਜਾਈਏ ਕਿ ਨਹੀਂ।
ਅੱਛਾ, ਠੀਕ ਆ।
ਉਹ ਅੰਦਰ ਰਹਿਣ ਨਾ ਹੋ ਹੀ ਜਾਂਦਾ ਸਾਹਮਣੇ ਸਾਰੀ ਦਿਨ, ਹਨਾ।
ਸਾਰਾ ਦਿਨ ਏਸੀ 'ਚ ਰਹਿੰਦੇ ਆ। ਹਮ।
ਪਰ ਉਹ ਜੀ ਜਿਹਾ ਨਹੀਂ ਲੱਗਦਾ ਜੋ ਪਸ਼ੂਆਂ ਦਾ ਨਾਂ ਸੀਗਾ। ਏਸੀ ਤਾਂ ਜ਼ਰੂਰ, ਏਸੀ ਬਿਮਾਰ
ਹੁਣ ਆਹ ਗੱਲ ਨਾ ਕਰਿਆ ਕਰੋ, ਬਹੁਤ ਇਹਨਾਂ ਨੂੰ ਸਮਝਾਈਦਾ ਵੀ ਉਹ ਨਹੀਂ ਗੱਲ ਕਰੀ, ਨਹੀਂ ਗੱਲ ਕਰੀ, ਪਰ ਪਤਾ ਨੀ ਦਿਮਾਗ ਉੱਥੇ ਜਾ ਕੇ ਫੇਲ ਲੈ ਜਾਂਦੇ ਆ।
ਦਿਮਾਗ ਦਾ ਤਾਂ ਕਸੂਰ ਆ, ਕੰਟਰੋਲ ਹੀ ਨਹੀਂ ਰਿਹਾ। ਕਦੀ ਖੁਸ਼ ਹੋ ਜੀਦਾ, ਕਦੀ ਟੈਨਸ਼ਨ।
ਪਰ ਇੱਕ ਗੱਲ ਇਹ ਜਿੱਦਾਂ ਹੁਣ ਆ ਨਾ ਇਹ ਕਿ ਵੀ ਤੁਸੀਂ ਕਹਿੰਦੇ ਆ ਵੀ ਇਦਾਂ ਪ੍ਰੋਬਲਮ ਪੈਂਦੀ ਹੈ, ਇਦਾਂ ਆ, ਤੇ ਹੁਣ ਜਿੱਦਾਂ ਕਈ ਕਹਿ ਦਿੰਦੇ ਆ ਵੀ ਦਿਮਾਗ ਵਾਲੇ ਡਾਕਟਰ ਨੂੰ ਦਿਖਾਉਣਾ ਚਾਹੀਦਾ, ਉਹ ਵੀ ਤਾਂ ਨੀਂਦ ਦੀਆਂ ਗੋਲੀਆਂ ਦੇ ਕੋਲ ਸੌਂਦੇ ਰਹਿੰਦੇ ਆ।
ਹਾਂ, ਗੱਲ ਮੈਂ ਤਾਂਹੀਓ ਨੀ ਲਿਖਾਉਂਦਾ। ਥੋੜਾ ਚਿਰ ਦਵਾ ਥੋੜੀ ਜਿਹੀ ਦਵਾਈ ਮੈਂ ਤਿੰਨ ਕੁ ਮਹੀਨੇ ਖਾਧੀ ਸੀ।
ਸੋਣਾ ਹੱਲ ਥੋੜੀ ਆ। ਦਿਨੇ ਵੀ ਰਾਤ ਨੂੰ ਵੀ।
ਉਹ ਜਦੋਂ ਦਵਾਈ ਖਾਣੇ ਉਦੋਂ ਹੀ ਇਦਾਂ ਹੋ ਜਾਣਾ, ਡੋਰ ਭੋਰੇ ਜਾਂ ਨੀਂਦ ਆਈ ਜਾਣੀ ਆ ਨਾ, ਉਹ ਵੀ ਕੋਈ ਹੱਲ ਨਹੀਂ। ਕੋਈ ਇੱਕ ਡਾਕਟਰ ਵੀ ਕੋਈ ਇਦਾਂ ਦੱਸਿਓ ਵੀ ਜਿਹੜਾ ਦਿਮਾਗ ਦਾ ਕੋਈ ਸਪੈਸ਼ਲਿਸਟ ਹੋਵੇ, ਹਨਾ। ਹੁਣ ਤੇ ਇੱਕ ਤਾਂ ਤੂੰ ਕੁੱਤੀ ਦਾ ਨਾਂ ਦੱਸਤਾ, ਇੱਕ ਕਮੈਂਟ ਹੁਣ ਇੱਕ ਡਾਕਟਰ ਪੁੱਛਣ ਲੱਗ ਪਿਆ, ਕਮੈਂਟ ਕੀ ਕੀ ਕਰਨ ਵਿਚਾਰੇ।
ਹਮ।
ਚੱਲ ਤੁਸੀਂ ਇਹ ਅਗਲੇ ਬਲੌਗ 'ਚ ਮੈਂ ਡਾਕਟਰ ਬਾਰੇ ਪੁੱਛੂੰ।
ਨਹੀਂ, ਤੁਸੀਂ ਇਹ 'ਚ ਹੀ ਦੱਸਿਓ, ਕਿਉਂਕਿ ਅਸੀਂ ਲੈ ਕੇ ਜਾਣਾ ਇਹਨਾਂ ਨੂੰ ਜਲਦ ਤੋਂ ਜਲਦ, ਇਹਨਾਂ ਦਾ ਵਹਿਮ ਕੱਢਣਾ ਵੀ ਦਿਮਾਗ 'ਚ ਕੁਝ ਨਹੀਂ ਹੈਗਾ।
ਆਹੋ, ਮਤਲਬ ਵਧੀਆ ਹੋਵੇ ਜਿਹੜਾ ਦਿਮਾਗ ਵਾਲਾ, ਮਤਲਬ ਇਹ ਨਾ ਹੋਵੇ ਦਵਾਈ ਚੱਕ ਕੇ ਇਦਾਂ ਦੇ ਦੇਵੇ ਤੇ ਮੁੜ ਕੇ ਸੌਤ ਨੀਂਦ ਆ ਜਾਂ ਬੰਦਾ ਉਦਾਂ ਨਾ ਡੋਰ ਪਰ।
ਆ ਕੇ ਦਵਾਈਆਂ ਖਾ ਖਾ ਕੇ ਤਾਂ ਉਦਾਂ ਹੀ ਪਤਾ ਹੀ ਨਹੀਂ ਲੱਗਦਾ।
ਆਹ ਵੀ ਮਤਲਬ ਆਪਾਂ ਦੁਕਾਨੇ ਵੀ ਕੰਮ ਕਰਨਾ, ਤੁਹਾਨੂੰ ਪਤਾ ਆ ਵੀ ਤੁਸੀਂ। ਪਰ ਇੱਕ ਗੱਲ ਹੋਰ ਸਾਰਿਆਂ ਨਾਲ ਜ਼ਰੂਰੀ ਬਈ, ਆਹ ਵੀਡੀਓ ਸਾਡੀ ਦੇਖ ਕੇ ਇੰਨੇ ਵੀਰਾਂ ਨੇ ਸਪੋਰਟ ਕੀਤੀ ਆ ਨਾ, ਬਹੁਤ ਜ਼ਿਆਦੀ। ਕਈ ਵੀਰਾਂ ਨੇ ਮੈਨੂੰ ਇਦਾਂ ਪੁੱਛਿਆ, ਸੰਘਾ ਸਾਹਿਬ ਜਿਹੜੇ ਮੈਨੂੰ ਜਾਣਦੇ ਵੀ ਨਹੀਂ, ਵੀ ਭਾਈ ਤੈਨੂੰ ਕਿਸੇ ਚੀਜ਼ ਦੀ ਲੋੜ ਆ, ਕੁਛ ਵੀ ਆ, ਅਸੀਂ ਤੇਰੇ ਲਈ ਖੜੇ, ਤੂੰ ਸਾਨੂੰ ਦੱਸ। ਤੇ ਉਹਨਾਂ ਵੀਰਾਂ ਨੂੰ ਮੇਰਾ ਇਹੀ ਕਹਿਣਾ ਆ ਵੀ ਆਪਾਂ ਤੁਹਾਡਾ ਤਹਿ ਦਿਲ ਤੋਂ ਸ਼ੁਕਰਾਨਾ ਕਰਦੇ ਆ।
ਪਰ ਪਰ ਹੁਣ ਆਪਾਂ ਨਵਾਂ ਕੰਮ ਸ਼ੁਰੂ ਕੀਤਾ, ਸਾਨੂੰ ਪੈ- ਕਿਸੇ ਚੀਜ਼ ਦੀ ਲੋੜ ਨਹੀਂ, ਪਰ ਸਾਡੇ ਕੰਮ ਨੂੰ ਸਪੋਰਟ ਕਰੋ ਹਨਾ, ਵੀ ਜਿਹੜਾ ਅਸੀਂ ਕੰਮ ਖੋਲਿਆ ਵੀ ਅਸੀਂ ਆਪਣੇ ਹੱਥੀਂ ਕਮਾ ਕੇ ਖਾਈਏ।
ਹਮ
ਇਸ ਲਈ ਜਿੰਨੇ ਵੀ ਵੱਧ ਤੋਂ ਵੱਧ ਆਉਂਦੇ ਸਾਡੀ ਸ਼ਾਪ ਤੇ ਆਓ ਤੇ ਹਾਂ, ਬਲੌਗ ਵੀ ਦੇਖ ਲਿਆ ਕਰੋ, ਸ਼ੇਅਰ ਕਰ ਲਿਆ ਕਰੋ, ਕੋਈ ਨਹੀਂ ਥੋੜਾ ਜਿਹਾ YouTube ਵੱਲੋਂ ਹੀ ਸਾਨੂੰ ਆਈ ਜਾਣ, ਉਹ ਹੀ ਬਹੁਤ ਆ ਕਿ ਨਹੀਂ।
ਆਹ ਹੀ ਹੈਲਪ ਆ ਵੀ ਤੁਸੀਂ ਬਲੌਗ ਦੇਖ ਲਿਆ ਕਰੋ, ਸਾਨੂੰ ਕੋਈ ਏਦਾਂ ਦਾ ਨਹੀਂ।
ਤੇ ਸਾਡੀ ਸ਼ਾਪ ਤੇ ਵੀ ਜੇ ਤੁਹਾਨੂੰ ਕੋਈ ਚੀਜ਼ ਵਧੀਆ ਲੱਗੀ ਹੋਵੇ, ਘੈਂਟ ਲੀੜੇ ਤੇ ਜਾਓ ਪੇਜ ਤੇ, ਤੇ ਉੱਥੇ ਦੇਖ ਸਕਦੇ।
ਹਮ
ਪਰ ਉੱਥੇ ਵੀਡੀਓ ਵੀ ਘੱਟ ਪੈਂਦੀਆਂ ਥੋੜੀਆਂ, ਹੁਣ ਲੱਗ ਪੈਣੀਆਂ ਪੌ- ਪੈਣ, ਕਿਉਂਕਿ ਹੈਰੀ ਸਕੂਲੇ ਚੱਲ ਜਾਂਦਾ ਤੇ ਮੈਂ ਵੀ ਉੱਥੇ ਇਕੱਲਾ ਹੀ ਹੁੰਦਾ।
ਹਮ ਹਮ ਤੇ ਹੁਣ ਪੜ੍ਹਨਾ ਵੀ ਆ, ਦਸਵੀਂ ਕਲਾਸ ਆ, ਸਟਾਰਟ ਬੋਰਡ ਦੀ ਕਲਾਸ ਆ, ਪੜ੍ਹਾਈ ਵੀ ਜ਼ਰੂਰੀ ਆ, ਇਕੱਲੇ ਬਲੌਗ ਨਹੀਂ ਜ਼ਰੂਰੀ ਹੈਗੇ।
ਹੂੰ ਪਰ ਇੱਕ ਗੱਲ ਇਹ ਹੁੰਦੀ ਆ ਵੀ ਮੈਂ ਦੇਖ ਲਿਆ ਵੀ ਜਦੋਂ ਕੋਈ ਬੰਦਾ ਤੰਗ ਜਾਂ ਕੋਈ ਪਰੇਸ਼ਾਨ ਹੁੰਦਾ ਤਾਂ ਆਪਣੇ ਭੈਣ ਭਰਾ ਬਹੁਤ ਜਣੇ ਮਦਦ ਕਰਦੇ ਆ। ਬਹੁਤ ਭੈਣਾਂ ਵੀਰਾਂ ਨੇ ਸਾਨੂੰ ਸਪੋਰਟ ਕੀਤੀ ਆ, ਤੇ ਦਿਲੋਂ ਫੇਰ ਧੰਨਵਾਦ ਆ। ਤੇ ਸ਼ੇਅਰ ਕਰ ਦਿਓ ਬਲੌਗ, ਤੇ ਜਿਉਂਦੇ ਵਸਦੇ ਰਹੋ ਤੇ ਚੜ੍ਹਦੀ ਕਲਾ ਚ ਰਹੋ, ਤੰਦਰੁਸਤ ਰਹੋ।
ਤੰਦਰੁਸਤ ਰਹੋ।
ਇਹਨੇ ਹਮ, ਕੀ ਨਾ।
ਕਮੈਂਟ ਕਰਕੇ ਜ਼ਰੂਰ ਦੱਸਿਓ ਨਾਮ ਡਾਕਟਰ ਦਾ ਵੀ।
<laughs> Okay bye.
<laughs>